ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਸ਼ਰੇਆਮ ਹੀ ਅਜਿਹਾ ਕੰਮ ਚੱਲ ਰਿਹਾ ਸੀ ਕਿ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੱਸ ਦਈਏ ਕਿ ਪੁਲਿਸ ਮੌਕੇ ਦੇ ਉੱਤੇ ਪਹੁੰਚੀ। ਪੁਲਿਸ ਦੇ ਵੱਲੋਂ ਜਦ ਰੇਡ ਕੀਤੀ ਗਈ ਤਾਂ ਮੌਕੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜੋ ਮੁੰਡੇ ਕੁੜੀਆਂ ਨੇ, ਉਹ ਉੱਥੋਂ ਫੜੇ ਗਏ ਨੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਲੰਬੇ ਸਮੇਂ ਤੋਂ ਇਹਨਾਂ ਦੇ ਵੱਲੋਂ ਜੇ ਕਾਰੋਬਾਰ ਕੀਤਾ ਜਾਂਦਾ ਸੀ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਸ ਵੱਡੇ ਸਾਈਬਰ ਫਰਾਡ ਰੈਕਟ ਦਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਜੋ ਨੇ ਗ੍ਰਿਫਤਾਰ ਕੀਤੇ ਗਏ ਨੇ। 80 ਤੋਂ ਵੱਧ ਕੁੜੀਆਂ ਦੱਸੀਆਂ ਜਾ ਰਹੀਆਂ ਨੇ ਜੋ ਇੱਥੇ ਕੰਮ ਕਰਦੀਆਂ ਸੀ, ਗਲਤ ਕੰਮ ਚੱਲਦਾ ਸੀ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਸਾਈਬਰ ਸੈੱਲ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਚਲਾਏ ਜਾ ਰਹੇ ਵੱਡੇ ਸਾਈਬਰ ਫਰਾਡ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਜੋ ਇੱਥੇ ਕੰਮ ਚੱਲ ਰਿਹਾ ਸੀ, ਉਸ ਦੇ ਉੱਤੇ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਮੌਕੇ ਦੇ ਉੱਤੇ ਕਈ ਮੁੰਡੇ ਕੁੜੀਆਂ ਜੋ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਵੱਡੇ ਕਾਲ ਸੈਂਟਰ ਦੇ ਉੱਤੇ ਰੇਡ ਕੀਤੀ ਗਈ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜੋ ਇਲੈਕਟ੍ਰੋਨਿਕ ਸਮਾਨ ਸੀ ਉਹ ਵੀ ਬਰਾਮਦ ਕੀਤਾ ਗਿਆ ਹੈ। ਦੱਸ ਦਈਏ ਕਿ ਵੱਡੀ ਵੱਡੀ ਕੰਪਨੀਆਂ ਦੇ ਜੋ ਨਕਲੀ ਫੋਨ ਸੀ ਉਹ ਵੀ ਉੱਥੋਂ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਨੂੰ ਇਹਨਾਂ ਦੇ ਵੱਲੋਂ ਧੋਖੇ ਦੇ ਨਾਲ ਲੋਕਾਂ ਨੂੰ ਵੇਚਿਆ ਜਾਂਦਾ ਸੀ। ਤਾਂ ਵੇਖ ਸਕਦੇ ਹੋ, ਪੁਲਿਸ ਦੇ ਵੱਲੋਂ ਇੱਕ ਫੇਕ ਕਾਲ ਸੈਂਟਰ ਦੇ ਉੱਤੇ ਰੇਡ ਕੀਤੀ ਗਈ ਹੈ। ਸਾਈਬਰ ਕ੍ਰਾਈਮ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਰੇਡ ਕੀਤੀ ਗਈ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਜੋ ਇੱਥੇ ਕੰਮ ਕਰਦੇ ਸੀ, ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਜੋ ਕਾਰੋਬਾਰ ਚੱਲ ਰਿਹਾ ਸੀ, ਉਸ ਦੇ ਉੱਤੇ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਇਲੈਕਟ੍ਰੋਨਿਕ ਸਮਾਨ ਜੋ ਹੈ, ਮੋਬਾਈਲ, ਲੈਪਟਾਪ ਅਤੇ ਹੋਰ ਵੀ ਕਈ ਚੀਜ਼ਾਂ ਜੋ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ organised fake call centre bust ਕੀਤਾ ਗਿਆ ਹੈ। ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ, ਉਹਨੇ ਸੀਕ੍ਰੀਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਹਦੇ ਸਬੰਧ ਦੇ ਵਿੱਚ FIR number 40 dated 15/9/2025 Ranjit avenue area ਦੇ ਵਿੱਚੋਂ ਜਦੋਂ ਇਹ ਫੜਿਆ ਗਿਆ ਤਾਂ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਦਰਜ ਕੀਤੀ ਗਈ। ਇਹਦੇ 'ਚ ਜਿਹੜੇ 80 ਤੋਂ ਉੱਪਰ ਵੂਮਨ EMPLOYEES ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ, ਜਿਹੜੇ ਕਿ ਟ੍ਰੇਨਡ ਸੀ, ਲੋਕਾਂ ਨੂੰ ਚੀਟ ਕਰਕੇ, ਉਹਨਾਂ ਨੂੰ ਕਨਵਿੰਸ ਕਰਕੇ ਲਿਓਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਣ, ਜਿਸ 'ਚ ਡੁਪਲੀਕੇਟ ਫੋਨ ਜੋ ਕਿ ਓਰੀਜਨਲ ਵਰਗੇ ਹੀ ਲੱਗਦੇ ਸੀਗੇ, ਉਹ ਵੇਚੇ ਜਾਂਦੇ ਸੀ, ਚਾਹੇ ਉਹ ਐਪਲ ਹੈ, ਆਈਫੋਨ ਜਾਂ ਸੈਮਸੰਗ S24। ਇਹ ਜਿਹੜਾ ਪਲੇਟਫਾਰਮ ਯੂਜ਼ ਕਰਦੇ ਸੀ, ਉਹ OLX platform ਹੈਗਾ। ਇਹ ਪੋਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਹੈ, ਉਹਨਾਂ ਨੂੰ ਜਾਲੀ ਡਿਵਾਈਸ, ਕਾਊਂਟਰਫੀਟ ਡਿਵਾਈਸਿਸ ਬਣਾ ਕੇ ਤੇ ਵਿਚਾਰੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ। ਲੱਖਾਂ ਦੀ ਰੇਂਜ ਦੇ ਵਿੱਚ ਡਿਸਪਲੇ ਕੀਤਾ ਜਾਂਦਾ ਸੀ। 30 ਤੋਂ 40 ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਇਆ ਪ੍ਰਤੀ ਦਿਨ ਦਾ ਸੀਗਾ।
ਤੇ ਜਿਹੜੇ ਬੰਦਾ ਵਿਚਾਰਾ ਖਰੀਦ ਰਿਹਾ ਸੀ, ਭੋਲਾ ਭਾਲਾ, ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ, ਪਰ ਸਸਤਾ ਖਰੀਦ ਲਿਆ, ਪਰ ਜਦੋਂ ਕਿ ਅਸਲੀਅਤ 'ਚ ਉਹ ਸਫਿਸਟੀਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ। ਸੋ ਟੋਟਲ ਰਿਕਵਰੀ ਜਿਹੜੀ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਆ, 29 ਦੇ ਵਿੱਚ ਸਿਮ ਵੀ ਐਕਟਿਵ ਸੀਗੇ, 8 ਐਡੀਸ਼ਨਲ ਸਿਮ ਕਾਰਡਸ ਮਿਲੇ ਆ, 6 ਲੈਪਟਾਪਸ। ਇਹ 'ਚ ਮਾਸਟਰਮਾਈਂਡ ਰਾਘਵ ਭਾਰਦਵਾਜ, ਜਿਹੜਾ ਬਟਾਲਾ ਰੋਡ ਦਾ, ਉਹ ਗ੍ਰਿਫਤਾਰ ਕੀਤਾ ਗਿਆ ਹੈ। ਅੰਕਿਤ ਗੰਗੋਤਰਾ ਵਿਜੇ ਨਗਰ ਦਾ, ਉਹ ਇਹਦੇ ਚ ਅਕਿਊਜ਼ਡ ਹੈ, ਉਹ ਅਜੇ ਭੱਜਿਆ ਹੋਇਆ, ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ, ਉਹ ਜਲਦੀ ਫੜਿਆ ਜਾਏਗਾ। ਸੇਮ ਵੇ ਗੌਤਮ ਠਾਕੁਰ ਵੀ ਬਟਾਲਾ ਰੋਡ ਦਾ, ਉਹ ਵੀ ਇੱਕ ਅਕਿਊਜ਼ਡ ਹੈ। ਸੋ ਮੈਂ ਸਾਰੀ ਟੀਮ ਨੂੰ, ਜਿਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਮੈਡਮ ਪ੍ਰਵਿੰਦਰ ADCP headquarter, Sapinder Kaur ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ inspector SHO cyber police station ਔਰ ਇਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਬਹੁਤ ਵੱਡਾ ਇਹ ਰੈਕੇਟ ਬਸਟ ਕੀਤਾ ਗਿਆ ਔਰ ਭੋਲੇ ਭਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਵੱਜੇ।